ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਕੀ ਅਪਡੇਟ ਇਮੀਗ੍ਰੇਸ਼ਨ ਬਾਰੇ ਜੀ ਅੱਜ ਕੋਈ?
ਅਹ ਵੀਰ ਜੀ, ਅਪਡੇਟ ਹੈ, ਇੱਕ ਬੜਾ ਕਾਮਨ ਕੁਐਸਚਨ ਸਾਨੂੰ ਪੁੱਛਿਆ ਜਾਂਦਾ ਹੈ ਔਰ ਰਾਈਟ now ਜਿਹੜੀ ਸਿਚੁਏਸ਼ਨ ਹੈਗੀ ਜਿੱਥੇ ਬੱਚੇ ਅਮ, ਆਪਣਾ ਵਰਕ ਪਰਮਿਟ ਖਤਮ ਹੋ ਰਿਹਾ ਕਿੰਨਾ- ਕਿੰਨੀ ਕਿੰਨੇ ਬੱਚਿਆਂ ਦਾ ਔਰ ਬਿਜ਼ਨੈਸਸ ਦਾ ਜਿਹੜਾ ਹਾਲ ਹੈ ਅੱਜ ਦੀ ਤਰੀਕ 'ਚ ਕਿ ਬਿਜ਼ਨੈਸਸ ਬਹੁਤ ਵਿਕ ਰਹੇ ਆ।
ਜੀ
ਸੋ ਕੁਐਸਚਨ ਇਹ ਹੁੰਦਾ ਬੱਚਿਆਂ ਦਾ ਕਿ ਮੈਡਮ, ਸਾਨੂੰ ਸਪੋਜ਼ A B C company ਤੇ ਅਸੀਂ L M I A ਲਿੱਤੀ, ਅਸੀਂ ਕੰਮ ਕਰ ਰਹੇ ਹਾਂ, ਹੁਣ ਉਹ ਕੰਪਨੀ ਵਿਕ ਗਈ ਹੈ ਤੇ ਕੋਈ ਦੂਜਾ ਓਨਰ ਹੋ ਗਿਆ, ਤਾਂ ਕਿਆ ਫਿਰ ਸਾਨੂੰ ਨਵੀਂ L M I A ਲੈਣੀ ਪੈਣੀ ਹੈ ਕਿ ਅਸੀਂ ਉਸੇ L M I A ਤੇ ਕੰਮ ਕੰਟੀਨਿਊ ਕਰ ਸਕਦੇ ਹਾਂ?
ਜੀ ਜੀ ਜੀ
ਇਹਦਾ ਜਵਾਬ ਹੈਗਾ, ਜੇ ਤਾਂ ਸੇਮ ਕੰਪਨੀ ਹੈ, ਸਪੋਜ਼ ਇੱਕ ਹੋਟਲ ਹੈਗਾ, ਕਿਸੇ ਹੋਰ ਕੰਪਨੀ ਨੇ ਉਹਨੂੰ ਟੇਕ ਓਵਰ ਕਰ ਲਿਆ ਜਾਂ ਅਹ, ਉਹ ਪੁਰਾਣੀ ਕੰਪਨੀ ਵਾਲੇ ਨੇ ਵੇਚਤਾ ਔਰ ਤੁਹਾਡਾ ਕੰਮ ਉਹੀ ਆ ਜਿਹੜਾ ਤੁਸੀਂ ਪਹਿਲਾਂ ਵੀ ਕਰਨਾ ਸੀਗਾ।
ਜੀ।
ਸਪੋਜ਼ ਤੁਸੀਂ ਕੁੱਕ ਸੀਗੇ, ਤੁਸੀਂ ਹੁਣ ਨਵੀਂ ਕੰਪਨੀ 'ਚ ਵੀ ਕੁੱਕ ਕੇ ਕੰਮ ਕਰਨਾ ਹੈ ਤੇ ਉਦਾਂ ਹੀ ਪੇ ਰੇਟ ਹੈਗਾ, ਸਭ ਕੁਝ ਉਹੀ ਆ, ਤਾਂ ਤੁਹਾਨੂੰ ਨਵੀਂ L M I A ਲੈਣੇ ਦੀ ਲੋੜ ਨਹੀਂ ਪੈਂਦੀ।
ਜੀ। ਜੀ
ਤੁਸੀਂ ਉਹ ਪੁਰਾਣੀ L M I A ਨਾਲ ਹੀ ਕੰਟੀਨਿਊ ਕਰ ਸਕਦੇ ਆ। ਹਾਂ, ਪਰ ਜਦ ਤੁਹਾਡਾ ਉਸ ਉਹ ਵਾਲੀ L M I A ਖਤਮ ਹੋ ਜਾਣੀ ਹੈ ਔਰ ਤੁਸੀਂ ਫਿਰ ਐਕਸਟੈਂਸ਼ਨ ਲੈਣਾ ਹੈ, ਫਿਰ ਤੁਹਾਡੀ ਜਿਹੜੀ ਐਕਸਟੈਂਸ਼ਨ ਪੈਣੀ ਹੈ, ਉਹ ਨਵੇਂ EMPLOYER ਦੇ ਥਰੂ ਨਵੀਂ L M I A ਲੱਗਣੀ ਹੈ।
ਜੀ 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 ਤੇ
ਤੇ ਕਨਫਿਊਜ਼ਨ ਬੜਾ ਹੁੰਦਾ ਲੋਕਾਂ ਨੂੰ ਔਰ ਬਹੁਤ ਕੁਐਸਚਨ ਆਉਂਦਾ ਇਹ ਵਾਲਾ ਕਿ ਬਈ ਅਸੀਂ ਸਾਡਾ ਮਰਜ ਹੋ ਗਈ ਹੈ ਕੰਪਨੀ, ਕਿਸੇ ਹੋਰ ਕੰਪਨੀ ਨਾਲ ਮਰਜ ਹੋ ਗਈ ਆ, ਤਾਂ ਸਾਨੂੰ ਨਵੀਂ L M I A ਤਾਂ ਨਹੀਂ ਲੈਣੀ ਪੈਣੀ, ਜਿਹੜੇ ਲੋਕ ਇੱਥੇ ਵਰਕ ਪਰਮਿਟ ਤੇ ਹੈਗੇ ਆ?
ਹਾਂਜੀ ਜੀ। ਜੀ
ਐਦਾਂ ਕੁਝ ਨਹੀਂ ਹੈਗਾ, ਤੁਸੀਂ ਕੰਟੀਨਿਊ ਕਰ ਸਕਦੇ ਹੋ ਅੰਟਿਲ ਐਂਡ ਅਨਲੈਸ ਜਿਹੜਾ ਤੁਹਾਡੇ L M I A document ਤੇ ਲਿਖਾ ਲਿਖਿਆ ਹੋਇਆ ਹੈ ਤੁਹਾਡੀ ਸਾਰੀ ਇਨਫੋਰਮੇਸ਼ਨ ਕਿ ਤੁਸੀਂ ਆਹ ਕੰਮ ਕਰਨਾ ਹੈ, ਇੰਨੀ ਪੇ ਰੇਟ ਹੈਗੀ ਆ, ਜੇ ਉਹੀ ਚੀਜ਼ ਹੈਗੀ ਆ, ਫਿਰ ਤੁਹਾਨੂੰ you don't have to worry about it. ਤਾਂ ਤੁਸੀਂ ਕੰਟੀਨਿਊ ਕਰ ਸਕਦੇ।
ਹਾਂ, ਕਈ ਵਾਰ ਉਹਦੇ ਵਿੱਚ ਇਹ ਪ੍ਰੋਬਲਮ ਆ ਜਾਵੇ, ਜਿਹੜਾ ਪੁਰਾਣਾ EMPLOYER ਜਾਂਦਾ ਜਾਂਦਾ ਉਹਨਾਂ ਨਾਲ, ਨਵੇਂ EMPLOYER ਦੇ ਨਾਲ, ਓਨਰ ਦੇ ਨਾਲ ਅ, ਕੋਈ ਗੱਲਬਾਤ ਕਿੱਦਾਂ ਦੀ ਕਰਕੇ ਜਾਂਦਾ, ਉਹ ਕਲੀਅਰ ਕਰਕੇ ਜਾਂਦਾ ਵੀ ਇੰਨੀਆਂ ਐਲਐਮਆਈ ਚੱਲਦੀਆਂ ਨੇ।
ਹਾਂਜੀ।
ਜੇ ਨਵਾਂ ਅ, ਜਿਹੜਾ ਓਨਰ ਆ ਕੇ EMPLOYEES, ਜਿਹੜਾ EMPLOYEE ਨੂੰ ਕੱਢ ਸਕਦਾ ਜਾਂ ਕਿੱਦਾਂ ਹੈਗਾ ਜੀ ਕੋਈ ਉਹਦੇ ਵਿੱਚੋਂ?
ਭਾਜੀ, ਇਹ ਵਾਲੀ ਚੀਜ਼ ਵਿੱਚ ਹੁੰਦਾ ਹੈ ਕਿ ਜੇ ਸਪੋਜ਼ ਮੈਂ ਇੱਕ ਕੰਪਨੀ ਲਿੱਤੀ ਸੀ, ਦੂਜੀ ਕੰਪਨੀ ਜਿਹੜੀ ਖੁੱਲ ਰਹੀ ਹੈ ਉਹ ਥੋੜਾ ਜਿਹਾ ਉਹਨਾਂ ਦਾ ਡਿਫਰੈਂਟ ਉਹ ਹੈਗਾ ਜਾਂ ਉਹਨਾਂ ਕੋਲ ਹੋਰ ਆਪਣੇ EMPLOYEES ਹੈਗੇ ਤੇ ਉਹਨਾਂ ਨੂੰ ਨਹੀਂ ਚਾਹੀਦੇ ਜਿਹੜੇ ਪੁਰਾਣੇ EMPLOYEES, ਕਿਉਂਕਿ ਯੂਜੂਅਲੀ ਕੀ ਹੁੰਦਾ, ਜਦ ਕੰਪਨੀ ਟੇਕ ਓਵਰ ਕੀਤੀ ਜਾਂਦੀ ਤਾਂ ਉਹਨਾਂ ਦੇ ਐਸੈਟਸ ਐਂਡ ਲਾਇਬਿਲਿਟੀਜ਼ ਸਾਰੀ ਉਹ ਦੂਜੀ ਕੰਪਨੀ ਟੇਕ ਓਵਰ ਕਰ ਲੈਂਦੀ ਆ ਤੇ ਉਹਦੇ ਵਿੱਚ EMPLOYEES ਵੀ ਆਉਂਦੇ ਆ।
ਜੀ। ਜੀ ਜੀ ਜੀ
ਪਰ ਸਮਟਾਈਮਸ ਉਹਨਾਂ ਦੀ ਆਪਣੀ ਮਰਜ਼ੀ ਹੈ ਨਵੇਂ ਓਨਰਸ ਦੀ ਕਿ ਉਹਨਾਂ ਨੇ ਜੇ ਇਹਨਾਂ ਨਾਲ ਹੀ ਕੰਟੀਨਿਊ ਕਰਨਾ ਹੈ ਕਿ ਨਹੀਂ।
ਜੀ ਜੀ ਜੀ
ਜੇ ਨਹੀਂ ਕੰਟੀਨਿਊ ਕਰਨਾ, then ਉਹ ਜਿਹੜੇ ਪੁਰਾਣੇ EMPLOYERS EMPLOYEES ਹੈਗੇ, ਉਹਨਾਂ ਨੂੰ ਨਵੀਂ L M I A ਲੈਣੀ ਪੈਣੀ ਹੈ।
ਠੀਕ ਹੈ, ਮ- ਜਾਣੀ ਮਤਲਬ ਜੇ ਉਹ ਇਹਨਾਂ ਨਾਲ ਨਹੀਂ ਕੰਟੀਨਿਊ ਕਰਦੇ, ਪਰ ਉਹਨਾਂ ਕੋਲ ਫੇਰ ਵੀ ਫਾਈਟ ਕਰਨ ਦਾ ਤਾਂ ਹੋਊਗਾ, ਕਿਉਂਕਿ ਉਹ ਉਹਨਾਂ ਨੂੰ ਤਾਂ ਪਤਾ ਨਹੀਂ ਸੀਗਾ ਵੀ ਇਹ ਅੱਗੇ ਸੈੱਲ ਕਰ ਦੇਣਗੇ।
ਹਾਂਜੀ ਹਾਂਜੀ ਉਹਨੂੰ ਉਹਨੂੰ ਕਹਿੰਦੇ ਵੈਨਰੇਬਲ ਓਪਨ ਵਰਕ ਪਰਮਿਟ, ਕਿ ਤੁਹਾਡਾ EMPLOYER EMPLOYER ਤੁਹਾਡਾ EMPLOYER ਨੇ ਵੇਚਤੀ ਹੈ ਕੰਪਨੀ ਔਰ ਨਵੀਂ company is not ready to take you।
ਤੇ ਜੀ।
ਫਿਰ ਕੈਨੇਡਾ ਦਾ ਇੱਕ ਸਾਧਨ ਹੁੰਦਾ ਕਿ ਜੇ ਤੁਸੀਂ ਕਿਸੇ ਤਰੀਕੇ ਨਾਲ ਇੱਥੇ ਆ ਗਏ ਸੀਗੇ, ਵਰਕ ਪਰਮਿਟ ਨਾਲ ਆ ਗਏ ਸੀਗੇ ਔਰ ਤੁਹਾਡਾ EMPLOYER ਤੁਹਾਨੂੰ ਕੰਮ ਨਹੀਂ ਦੇ ਸਕਦਾ due to any reason, it could be ਬੈਂਕਰਪਸੀ ਹੋ ਗਈ ਹੈ ਜਾਂ ਬੰਦ ਹੋ ਗਈ ਕੰਪਨੀ ਜਾਂ ਦੂਜੀ ਕੰਪਨੀ ਨੇ ਟੇਕ ਓਵਰ ਕਰ ਲਿਆ ਔਰ ਦੂਜਾ EMPLOYER is not willing to take you, ਫਿਰ ਤੁਸੀਂ ਵੈਨਰੇਬਲ ਓਪਨ ਵਰਕ ਪਰਮਿਟ ਲਗਾ ਸਕਦੇ ਹੋ।
ਜੀ। ਜੀ ਜੀ।
ਉਹਦੇ ਨਾਲ ਤੁਹਾਨੂੰ ਸਾਲ ਕੁ ਦਾ ਟਾਈਮ ਮਿਲ ਜਾਂਦਾ ਇੱਥੇ ਔਰ ਉਸ ਇੱਕ ਸਾਲ ਦੇ ਵਿੱਚ ਤੁਸੀਂ ਡਿਸਾਈਡ ਕਰ ਸਕਦੇ ਹੋ ਅੱਗੇ ਤੁਸੀਂ ਕੀ ਕਰਨਾ, ਤੁਸੀਂ ਇੱਕ ਸਾਲ ਹੋਰ ਅੱਗੇ ਕੰਮ ਕਰਕੇ।
ਮਤਲਬ ਇਹ ਇਹ ਪੁਆਇੰਟ ਬਣ ਗਿਆ ਉੱਥੋਂ ਜਿਹੜੇ ਐਲਐਮਆਈ ਲੈ ਕੇ ਆਏ ਸੀਗੇ, ਜਿਨ੍ਹਾਂ ਨੇ ਇੱਥੋਂ ਹੀ ਰਹਿ ਕੇ ਬੱਚਿਆਂ ਨੇ ਐਲਐਮਆਈ ਵਰਕ ਪਰਮਿਟ ਤੋਂ ਬਾਅਦ ਉਹ ਨਹੀਂ ਪੀਆਰ ਦਾ ਬਣਿਆ, ਐਲਐਮਆਈ ਲੈ ਲਈ ਕੰਪਨੀ ਤੋਂ, ਕੰਪਨੀ ਅੱਗੇ ਵਿਕ ਗਈ, ਉਹ EMPLOYER ਜਿਹੜਾ ਓਨਰ ਹੈ ਇਹਨਾਂ ਨੂੰ EMPLOYEES ਨੂੰ ਰੱਖਣ ਨੂੰ ਤਿਆਰ ਨਹੀਂ, ਫਿਰ ਉਹ ਦੁਬਾਰੇ ਇੱਕ ਜਿੱਦਾਂ ਤੁਸੀਂ ਕਿਹਾ ਓਪਨ ਵਰਕ ਪਰਮਿਟ ਤੇ ਜਾ ਸਕਦੇ ਨੇ।
ਹਾਂਜੀ। ਨਹੀਂ ਵੀਰ ਜੀ, ਓਪਨ ਵਰਕ, ਹਾਂਜੀ, ਵੈਨਰੇਬਲ ਓਪਨ ਵਰਕ ਪਰਮਿਟ ਤੇ ਜਾ ਸਕਦੇ ਹੋ।
ਵੈਨਰੇਬਲ, ਜੀ, ਯਾਨੀ ਉਹਨਾਂ ਕੋਲ ਸਾਲ ਕੁ ਫੇਰ ਹੋ- ਮਿਲ ਸਕਦਾ ਉਹਨਾਂ ਨੂੰ।
ਹਾਂਜੀ ਹਾਂ, ਵੈਨਰੇਬਲ ਕਹਿੰਦੇ ਉਹਨੂੰ। ਸਾਲ ਕੁ ਮਿਲ ਜਾਂਦਾ ਉਹਨਾਂ ਨੂੰ, ਹਾਂਜੀ।
ਜੀ, ਸੋ ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ। ਜੇ ਕੰਪਨੀ ਕਿਤੇ ਸੈੱਲ ਹੋ ਜਾਂਦੀ ਹੈ, ਬੈਂਕਰਪਸੀ ਹੋ ਜਾਂਦੀ ਹੈ, ਫਿਰ ਇੱਥੇ ਰਾਹ ਹੈਗੇ ਨੇ ਵੀ ਵੈਨਰੇਬਲ ਜਿਹੜਾ ਓਪਨ ਵਰਕ ਪਰਮਿਟ ਆ ਉਹ ਲੈ ਸਕਦੇ ਨੇ।
ਹਾਂਜੀ ਹਾਂਜੀ This is just to educate people because ਇਹ ਕੁਐਸਚਨ ਬੜਾ ਕਾਮਨ ਹੈ ਔਰ ਬਹੁਤ ਕਾਲਸ ਆਉਂਦੇ ਇਸ ਕੁਐਸਚਨ ਪਿੱਛੇ, ਸੋ ਅਸੀਂ ਕਿਹਾ ਕਿ ਅਸੀਂ ਦੱਸ ਦਿੰਦੇ ਹਾਂ ਕਿ ਇਹ ਚੀਜ਼ ਹੈਗੀ ਆ ਤੇ ਕਿਸੇ ਨੂੰ ਵੀ।
ਜੀ। ਸੋ ਜੇ ਕੋਈ ਕਿਸੇ ਨੂੰ ਕੋਈ ਪਰੇਸ਼ਾਨੀ ਹੋਵੇ ਤਾਂ ਆਈਜੀ ਇਮੀਗ੍ਰੇਸ਼ਨ ਕੁਈਨ ਐਂਡ ਰਦਰਫੋਰਡ ਦੇ ਇੰਟਰਸੈਕਸ਼ਨ ਤੇ ਨੇ। ਰਣਜੀਤਾ ਜੀ ਨਾਲ ਅਹ, ਜਿਹੜੀ ਅਸੀਸ ਰੇਟ ਦਾ ਹਵਾਲਾ ਦੇਣ ਤੇ ਪਹਿਲੀ ਕੰਸਲਟੈਂਸੀ ਬਿਲਕੁਲ ਫ੍ਰੀ ਆ। ਇਹਦਾ ਹੀ ਨੰਬਰ ਬੋਲ ਦਿਓ ਜਰੂਰ।
ਬਿਲਕੁਲ ਜੀ। ਹਾਂਜੀ ਵੀਰ ਜੀ, ਸਾਡਾ ਨੰਬਰ ਹੈਗਾ six four seven seven six seven six five eight six.
Thank you ਜੀ, thank you so much. ਫਿਰ ਕਰਦੇ ਹਾਂ ਕੱਲ੍ਹ ਨੂੰ ਵੀ ਗੱਲਬਾਤ ਜੀ।
Thank you ਵੀਰ ਜੀ। ਹਾਂਜੀ ਹਾਂਜੀ।